ਇੱਕ ਵਾਰ ਫਿਰ ਤੋਂ ਵੱਡਾ ਰੇਲ ਹਾਦਸਾ ਵਾਪਰਿਆ ਹੈ ਤੇ ਇਸ ਵੱਡੇ ਹਾਦਸੇ ਦੇ ਵਿੱਚ ਪਟਰੀ ਤੋਂ ਟ੍ਰੇਨ ਜਿਹੜੀ ਹੈ ਪਲਟ ਜਾਂਦੀ ਹੈ ਤੇ ਜੋ ਲੋਕ ਨੇ ਉਹ ਖੜ ਖੜ ਕੇ ਦੇਖ ਰਹੇ ਨੇ ਕਿ ਆਖਰਕਾਰ ਇਹ ਵਾਪਰ ਕੀ ਗਿਆ। ਦਰਅਸਲ ਆਏ ਦਿਨ ਹੀ ਰੇਲ ਹਾਦਸੇ ਲਗਾਤਾਰ ਵਾਪਰਦੇ ਹੋਏ ਨਜ਼ਰ ਆ ਰਹੇ ਨੇ, ਜੋ ਕਿ ਇੱਕ ਚਿੰਤਾਜਨਕ ਵਿਸ਼ਾ ਬਣਿਆ ਹੋਇਆ ਹੈ ਕਿ ਆਖਰਕਾਰ ਅਣਗਹਿਲੀ ਕਿੱਥੇ ਕੀਤੀ ਜਾ ਰਹੀ ਹੈ ਤੇ ਗਲਤੀ ਕਿੱਥੇ ਕੀਤੀ ਜਾ ਰਹੀ ਹੈ। ਇਸ ਬਾਰੇ ਸੋਚਣ ਵਿਚਾਰਨ ਦੀ ਲੋੜ ਹੈ, ਕਿਉਂਕਿ ਆਏ ਦਿਨ ਹੀ ਲੋਕ ਜਿਹੜੇ ਨੇ ਉਹ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਨੇ ਤੇ ਲੋਕਾਂ ਨੂੰ ਉਮੀਦ ਵੀ ਹੁੰਦੀ ਹੈ ਕਿ ਜੇਕਰ ਅਸੀਂ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਹਾਂ, ਸੁਰੱਖਿਅਤ ਹਾਂ ਤੇ ਅਸੀਂ ਆਪਣੀ ਮੰਜ਼ਿਲ ਦੇ ਉੱਤੇ ਵੀ ਜ਼ਰੂਰ ਪਹੁੰਚਾਂਗੇ। ਪਰ ਉਸੇ ਦੌਰਾਨ ਜਦੋਂ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ, ਜਦੋਂ ਅਜਿਹੇ ਟ੍ਰੇਨ ਹਾਦਸੇ ਸਾਹਮਣੇ ਆਉਂਦੇ ਨੇ, ਤਾਂ ਫਿਰ ਚਿੰਤਾ ਦਾ ਵਿਸ਼ਾ ਆਪਣੇ ਆਪ ਹੀ ਬਣ ਜਾਂਦਾ ਹੈ। ਦਰਅਸਲ ਦੱਸ ਦਈਏ ਕਿ ਇਹ ਇੱਕ ਮਾਲ ਗੱਡੀ ਸੀਗੀ ਜਿਹੜੀ ਕਿ ਇਹ ਜਾ ਰਹੀ ਸੀਗੀ, ਪਰ ਅਚਾਨਕ ਹੀ ਦੱਸਿਆ ਜਾ ਰਿਹਾ ਹੈ ਕਿ ਜ਼ਮੀਨ ਹੇਠਾਂ ਧੱਸ ਗਈ, ਜਿਸ ਕਰਕੇ ਇਹ ਗੱਡੀ ਜਿਹੜੀ ਹੈ ਪਲਟ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਸਾਰਾ ਕੋਲਾ ਸੀਗਾ ਉਹ ਡੱਬਿਆਂ ਦੇ ਵਿੱਚੋਂ ਬਾਹਰ ਨਿਕਲ ਜਾਂਦਾ ਹੈ। ਦੱਸ ਦਈਏ ਕਿ ਟ੍ਰੇਨ ਪਲਟ ਜਾਂਦੀ ਹੈ, ਡੱਬੇ ਕਿਤੇ ਖੱਲਰ ਜਾਂਦੇ ਨੇ ਤੇ ਕੋਲਾ ਕਿਤੇ ਖੱਲਰ ਜਾਂਦਾ ਹੈ, ਜਿਸ ਤੋਂ ਬਾਅਦ ਉੱਥੇ ਦੇ ਮੌਜੂਦਾ ਲੋਕਾਂ ਦੇ ਵੱਲੋਂ ਇਸ ਦੀ ਵੀਡੀਓ ਬਣਾ ਲਈ ਗਈ ਹੈ ਤੇ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਖੂਬ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਹੀ ਵੱਡਾ ਭਿਆਨਕ ਹਾਦਸਾ ਵਾਪਰਨੋਂ ਵੀ ਟਲ ਚੁੱਕਾ ਹੈ, ਕਿਉਂਕਿ ਇਸ ਤੋਂ ਪਹਿਲਾਂ ਇੱਕ ਹੋਰ ਗੱਡੀ ਜਿਹੜੀ ਹੈ ਇਸ ਹਾਦਸੇ ਤੋਂ ਪਹਿਲਾਂ ਉਸੇ ਪਟਰੀ ਤੋਂ ਲੰਘ ਕੇ ਜਾਂਦੀ ਹੈ ਅਤੇ ਉਸ ਤੋਂ ਬਾਅਦ ਇਹ ਗੱਡੀ ਆਉਂਦੀ ਹੈ ਤੇ ਉਸ ਤੋਂ ਬਾਅਦ ਇਹ ਹਾਦਸਾ ਵਾਪਰ ਜਾਂਦਾ ਹੈ। ਜੇਕਰ ਉਸ ਟ੍ਰੇਨ ਦੇ ਨਾਲ ਹਾਦਸਾ ਵਾਪਰ ਜਾਂਦਾ ਤਾਂ ਕਈਆਂ ਦੀਆਂ ਜਾਨਾਂ ਚਲੀਆਂ ਜਾਣੀਆਂ ਸੀ, ਕਈ ਵੱਡਾ ਹਾਦਸਾ ਜਿਹੜਾ ਉਹ ਵਾਪਰ ਜਾਣਾ ਸੀ। ਪਰ ਫਿਲਹਾਲ ਇਹ ਮੱਧ ਪ੍ਰਦੇਸ਼ ਦੇ ਦਮੋਹ ਦੇ ਵਿੱਚ ਪੂਰਾ ਹਾਦਸਾ ਵਾਪਰਿਆ, ਜਿੱਥੇ ਕਿ ਇੱਕ ਰੇਲ ਗੱਡੀ ਪਲਟ ਜਾਂਦੀ ਹੈ, ਮਾਲ ਗੱਡੀ ਪਲਟ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਰੌਲਾ ਪੈਣਾ ਸ਼ੁਰੂ ਹੋ ਜਾਂਦਾ ਹੈ। ਫਿਲਹਾਲ ਇਹ ਆਪਣੇ ਆਪ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਜੋ ਆਏ ਦਿਨ ਹੀ ਰੇਲ ਹਾਦਸੇ ਵਾਪਰ ਰਹੇ ਨੇ, ਆਖਰਕਾਰ ਇਹਨਾਂ ਦੇ ਉੱਤੇ ਕਦੋਂ ਜਿਹੜੀ ਹੈ ਪੂਰੀ ਤਰੀਕੇ ਦੇ ਨਾਲ ਜਾਂਚ ਕੀਤੀ ਜਾਵੇਗੀ ਤੇ ਕਾਰਨਾਂ ਦਾ ਪਤਾ ਲਗਾਇਆ ਜਾਵੇਗਾ ਕਿ ਆਖਰਕਾਰ ਢਿੱਲ ਕਿੱਥੇ ਵਰਤੀ ਜਾ ਰਹੀ ਹੈ। ਫਿਲਹਾਲ ਤਸਵੀਰਾਂ ਦੇਖ ਲੈਂਦੇ ਹਾਂ।